ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel Pammi Punjaban ਤੇ। ਤੇ ਅਸੀਂ ਅੱਜ ਫਿਰ ਤੋਂ ਇੱਕ ਨਵਾਂ ਗੀਤ ਲੈ ਕੇ ਹਾਜ਼ਰ ਹੋਏ ਹਾਂ। ਇਹ ਗੀਤ ਜਿਹੜਾ ਆ ਮੁੰਡੇ ਦੇ ਵਿਆਹ 'ਚ, ਕੁੜੀ ਦੇ ਵਿਆਹ 'ਚ ਕਦੀ ਵੀ ਗਾਇਆ ਜਾ ਸਕਦਾ ਆ। ਤੇ ਸਾਡੇ ਇਸ ਗੀਤ ਨੂੰ ਸੁਣ ਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਆਪਣਾ ਨਵਾਂ ਗੀਤ। ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ। ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ। ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ। ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ। ਨਾਗਣ ਦਾ ਚੂੜਾ ਲੈ ਦੇ ਵੇ, ਰੋਜ਼ ਬਾਲਮਾ ਕਹਿੰਦੀ।
ਇੱਕ ਛਤਰੀ ਲੈ ਦੇ ਕਾਲੀ ਵੇ,
ਇੱਕ ਛਤਰੀ ਲੈ ਦੇ ਕਾਲੀ ਵੇ,
ਨਾਲੇ ਘੜੀ ਤਰੀਕਾਂ ਵਾਲੀ ਵੇ।
ਨਾਲੇ ਘੜੀ ਤਰੀਕਾਂ ਵਾਲੀ ਵੇ।
ਮੈਂ ਨਾਡੂ ਖਾਂ ਦੀ ਸਾਲੀ ਵੇ,
ਮੈਂ ਨਾਡੂ ਖਾਂ ਦੀ ਸਾਲੀ ਵੇ।
ਮੈਂ ਨਾਡੂ ਖਾਂ ਦੀ ਸਾਲੀ ਵੇ, ਮੈਂ ਨਾਡੂ ਖਾਂ ਦੀ ਸਾਲੀ ਵੇ, ਮੇਰੇ ਹੱਥ ਰੁਮਾਲ ਫੜਾ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ,
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ,
ਰੋਜ਼ ਬਾਲਮਾ ਕਹਿੰਦੀ।
ਅਨਪੜ੍ਹ ਬੰਦਾ ਪੜ੍ਹੀ ਸੁਆਣੀ,
ਅਨਪੜ੍ਹ ਬੰਦਾ ਪੜ੍ਹੀ ਸੁਆਣੀ।
ਅਨਪੜ੍ਹ ਬੰਦਾ ਪੜ੍ਹੀ ਸੁਆਣੀ।
ਅਨਪੜ੍ਹ ਬੰਦਾ ਪੜ੍ਹੀ ਸੁਆਣੀ।
ਦੋਹਾਂ ਦੀ ਮੈਂ ਦੱਸਾਂ ਕਹਾਣੀ,
ਦੋਹਾਂ ਦੀ ਮੈਂ ਦੱਸਾਂ ਕਹਾਣੀ।
ਦੋਹਾਂ ਦੀ ਮੈਂ ਦੱਸਾਂ ਕਹਾਣੀ।
ਦੋਹਾਂ ਦੀ ਮੈਂ ਦੱਸਾਂ ਕਹਾਣੀ।
ਨਲਕੇ ਦਾ ਨਾ ਪੀਂਦੀ ਪਾਣੀ,
ਨਲਕੇ ਦਾ ਨਾ ਪੀਂਦੀ ਪਾਣੀ।
ਨਲਕੇ ਦਾ ਨਾ ਪੀਂਦੀ ਪਾਣੀ, ਨਲਕੇ ਦਾ ਨਾ ਪੀਂਦੀ ਪਾਣੀ, ਸੋਡਾ ਵਾਟਰ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਮੈਨੂੰ ਸੋਡਾ ਵਾਟਰ ਲੈ ਦੇ ਵੇ,
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ,
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ,
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ,
ਰੋਜ਼ ਬਾਲਮਾ ਕਹਿੰਦੀ।
ਮੇਰੇ ਹਾਣ ਦੀਆਂ ਸਭ ਸਈਆਂ ਵੇ,
ਮੇਰੇ ਹਾਣ ਦੀਆਂ ਸਭ ਸਈਆਂ ਵੇ,
ਉਹ ਸਿਨੇਮਾ ਦੇਖਣ ਗਈਆਂ ਵੇ।
ਉਹ ਸਿਨੇਮਾ ਦੇਖਣ ਗਈਆਂ ਵੇ।
ਮੇਰੇ ਹਾਣ ਦੀਆਂ ਸਭ ਸਈਆਂ ਵੇ,
ਮੇਰੇ ਹਾਣ ਦੀਆਂ ਸਭ ਸਈਆਂ ਵੇ,
ਉਹ ਸਿਨੇਮਾ ਦੇਖਣ ਗਈਆਂ ਵੇ।
ਉਹ ਸਿਨੇਮਾ ਦੇਖਣ ਗਈਆਂ ਵੇ।
ਮੈਂ ਕੱਲੀ ਘਰ ਵਿੱਚ ਰਹੀਆਂ ਵੇ,
ਮੈਂ ਕੱਲੀ ਘਰ ਵਿੱਚ ਰਹੀਆਂ ਵੇ।
ਮੈਨੂੰ ਟੈਲੀਵਿਜ਼ਨ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਨ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਨ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਨ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਕਿਉਂ ਫਿਰਦਾ ਮੂਰਖ ਭੁੱਲਾ ਵੇ?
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 ਥਾਂ ਥਾਂ ਤੇ ਹੋਟਲ ਖੁੱਲ੍ਹਾ ਵੇ।
ਥਾਂ ਥਾਂ ਤੇ ਹੋਟਲ ਖੁੱਲ੍ਹਾ ਵੇ।
ਪਰ ਭੰਨ ਅੰਗੀਠੀ ਚੁੱਲ੍ਹਾ ਵੇ।
ਪਰ ਭੰਨ ਅੰਗੀਠੀ ਚੁੱਲ੍ਹਾ ਵੇ।
ਪਰ ਭੰਨ ਅੰਗੀਠੀ ਚੁੱਲ੍ਹਾ ਵੇ। ਪਰ ਭੰਨ ਅੰਗੀਠੀ ਚੁੱਲ੍ਹਾ ਵੇ। ਮੇਰੀ ਅੱਗ ਤੋਂ ਜਾਨ ਛੁਡਾ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਨ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਮੈਨੂੰ ਲੈ ਦੇ ਸੂਟ ਉਨਾਬੀ ਵੇ।
ਮੈਨੂੰ ਲੈ ਦੇ ਸੂਟ ਅਨਾਬੀ ਵੇ।
ਮੈਨੂੰ ਲੈ ਦੇ ਸੂਟ ਉਨਾਬੀ ਵੇ।
ਮੈਨੂੰ ਲੈ ਦੇ ਸੂਟ ਅਨਾਬੀ ਵੇ।
ਲੈ ਦੇ ਬਾਟਾ ਦੀ ਗਰਗਾਬੀ ਵੇ।
ਲੈ ਦੇ ਬਾਟਾ ਦੀ ਗੜਗਾਬੀ ਵੇ।
ਲੈ ਦੇ ਬਾਟਾ ਦੀ ਗਰਗਾਬੀ ਵੇ।
ਲੈ ਦੇ ਬਾਟਾ ਦੀ ਗੜਗਾਬੀ ਵੇ।
ਮੈਂ ਤੋਰ ਤੁਰਾਂ ਮਹਿਤਾਬੀ ਵੇ।
ਮੈਂ ਤੋਰ ਤੁਰਾਂ ਮਹਿਤਾਬੀ ਵੇ।
ਮੇਰੇ ਹੱਥ ਰੁਮਾਲ ਫੜਾ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।
ਨਾਗਣ ਦਾ ਚੂੜਾ ਲੈ ਦੇ ਵੇ।
ਰੋਜ਼ ਬਾਲਮਾ ਕਹਿੰਦੀ।